ਲਓ ਜੀ, ਹਰਿਆਣੇ ਮੇਲੇ ਤੇ ਪਹੁੰਚ ਚੁੱਕੇ ਹਾਂ ਜੀ ਤੇ ਤਿਆਰੀ ਚੱਲ ਰਿਹਾ ਕੰਮ।
ਤਿਆਰੀ ਫੁੱਲ ਆ ਜੀ।
ਇਹ ਕਰਮ ਵਾਲਿਆਂ ਦੀ ਲੱਗਦਾ ਤੇਲ ਉਰੇ। ਨਹੀਂ ਅੜ ਜਾ ਹੁਣ।
ਮੈਂ ਮਸਲੀ ਚੱਲਣੇ ਨੇ ਸਾਰੇ।
ਕਰਮ ਵਾਲਿਆਂ ਦੀ ਲੱਗਦਾ ਬਾਈ। ਆਹ ਬੋਦੀ ਜੀ ਖੜੀ ਕਰਤੀ ਮੈਂ
ਆ ਬੁੱਧੀ ਗਲਤ ਹੋ ਗਈ ਹੈ ਨਾ, ਇਹ ਤੇ ਨਹੀਂ ਆਉਣੀ
ਨਾ ਊਂ ਵੀ ਖੜੀ ਹੋ ਗਈ।
ਉਹ ਕੰਗਾ ਲਿਆ ਜਾ ਕੇ ਗੰਗੇ ਨਾ ਬਾਹੀ, ਉਹ ਪਿਆ ਕੰਗਾ। ਨਿੱਕੇ ਨੂੰ ਪੁੱਛ ਕਿੱਥੇ ਆ।
ਆਹ ਦੇ ਗੰਗਾ।
ਵਾਲ ਕੱਲਾ ਕੱਲਾ ਕਰਦੇ, ਬਰੀਕ ਪਾਸੇ ਨਾ ਵਾਦੇ।
ਆ ਬਾਈ ਕੋਲੇ। ਬਸ ਥੱਲੇ ਨੂੰ ਹੱਥ ਰੱਖੀ ਜਾਗਾ। ਇੱਧਰ ਹੀ ਸਾਡਾ ਮੂੰਹ ਤੇ ਲਾ ਦੇ, ਕੰਨਾਂ ਤੇ ਮਾਰਦੇ ਆ।
ਟੀਮ ਵਾਲੀ ਬਰੀਕ ਆ ਵੀ। ਮਾਰ ਆਪਣੇ ਬੱਚੇ ਦੀ ਪੂੰਛ ਦੇਖੀ ਨਾਲ ਉਹ ਵੀ ਟੱਟੇ ਫੜਦਾ ਕਰਦਾ ਵੀ ਸਿੱਧੀ ਆ ਜਮਾ।
ਕੱਲੀ ਮੂਹਰੀ ਫੜ ਕੇ ਖਿੱਚੀ, ਫੇਰ ਛੇਤੀ ਤੁਰ ਪਊ।
ਬਾਕੀ ਗਿਣਤੀ ਇੱਥੇ ਵੱਛੀਆਂ ਦੀ, ਖੀਰੀਆਂ ਦੀ ਦੇਖ ਸਕਦੇ ਹੋ।
ਹਾਂਜੀ, ਐਚਐਫ ਖੀਰੀਆਂ ਵੱਛੀਆਂ ਦਾ ਮੁਕਾਬਲਾ ਚੱਲਦਾ ਹੋਇਆ। ਰਿੰਗ ਬਹੁਤ ਵਧੀਆ ਤਰੀਕੇ ਨਾਲ ਭਰਿਆ ਹੋਇਆ ਜੀ। ਪੰਤਾਲੀ ਪਲੱਸ ਐਂਟਰੀ ਰੈਂਕਿੰਗ ਦੇ ਬੱਚੀਆਂ ਦੀਆਂ। ਭਾਜੀ ਗੁਰਜੀਤ, ਇੱਕ ਮਿੰਟ, ਪੁਲਿਸ ਦੀ ਗੱਡੀ ਰਾਹ 'ਚ ਫਸੀ ਹੈ, ਇੱਕ ਅਨਾਉਂਸਮੈਂਟ ਕਰਨੀ ਹੈ। ਇੱਕ ਮਿੰਟ ਦਾ ਟਾਈਮ ਦੇ ਦਿਓ ਪਲੀਜ਼। ਐਚ ਆਰ ਇਕਾਵਨ ਬਾਰਾਂ ਜ਼ੀਰੋ ਪੰਜ ਜੀ, ਸਵਿਫਟ ਗੱਡੀ ਪੀ ਬੀ ਤਿਰਾਨਵੇਂ ਜ਼ੀਰੋ ਜ਼ੀਰੋ ਅੱਸੀ ਜੀ, ਇਹ ਸਾਈਡ 'ਚ ਕਰੋ ਜੀ। ਐਚ ਆਰ ਇਕਵੰਜਾ ਬਾਰਾਂ ਜ਼ੀਰੋ ਪੰਜ, ਐਚ ਆਰ ਇਕਾਵਨ ਬਾਰਾਂ ਜ਼ੀਰੋ ਪੰਜ, ਪੀ ਬੀ ਤਿਰਾਨਵੇਂ ਜ਼ੀਰੋ ਜ਼ੀਰੋ ਅੱਸੀ ਜੀ, ਸਾਈਡ 'ਚ ਕਰੋ। ਇਹ ਮਹਿਕਮੇ ਦੀ ਗੱਡੀ ਪੁਲਿਸ ਡਿਪਾਰਟਮੈਂਟ ਦੀ ਰਾਹ 'ਚ ਫਸੀ ਹੈ ਜੀ। ਸਾਈਡ 'ਚ ਕਰੋ।
Some of the participants did a very good job in presenting and trained a lot at home.
ਨਾਲ ਛੇਤੀ ਦਾ ਛੇਤੀ ਰੁਮਾਲ ਲਿਆ ਦੇ, ਛੇਤੀ ਰੁਮਾਲ।
For example, these two youngsters here, they, they worked hard to bring her animal or their animal in, in, in good training condition. My first observation.
ਜੱਜ ਸਾਹਿਬ ਕਹਿੰਦੇ ਨੇ ਵੀ ਤਿੰਨ ਆਬਜ਼ਰਵੇਸ਼ਨ ਜਿਹੜੀਆਂ ਹੈਗੀਆਂ ਨੇ, ਉਹ ਇਹਨਾਂ ਨੇ ਕੀਤੀਆਂ ਨੇ। ਇੱਕ ਜਿਹੜੇ ਆ ਸਾਡੇ ਵੀਰ, ਛੋਟੇ ਨਿੱਕੇ ਵੀਰ, ਇਹਨਾਂ ਨੇ ਆਪਣੀ ਵੱਛੀ ਨੂੰ ਚਲਾਉਣ ਵਾਸਤੇ ਬਹੁਤ ਮਿਹਨਤ ਕੀਤੀ ਹੋਈ ਹੈ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਹਨਾਂ ਨੇ ਆਪਣੀ ਵੱਛੀ ਨੂੰ ਗਾਈਡ ਕੀਤਾ ਜੀ ਚੱਲਣ ਵਾਸਤੇ ਤੇ ਟ੍ਰੇਨ ਕਰਨ ਵਾਸਤੇ।
That is up to the international standard. Second point is the preparation is also the shaving and the toilet. And in some animals, the breeders forgotten to put, pay attention to the feet and legs.
ਸ਼ੇਵਿੰਗ ਦੇ ਵੀ ਨੰਬਰ ਲਾਉਂਦੇ ਨਾ।
And then it's, then it's taking too much attention. So in future, if breeders take.
ਦੇਖੀ ਓਏ।